ਦੇਖੋ ਕਿੱਡੇ ਕਿੱਡੇ ਨਹੁੰ ਲੰਬੇ ਆ। ਦੇਖੋ ਸੋਨੀ ਦੇ ਪੈਰਾਂ ਦੇ ਨਹੁੰ, ਓਡੀਆਂ ਓਡੀਆਂ ਪੈਰਾਂ ਦੀਆਂ ਉਂਗਲਾਂ ਵਾ ਤੇ ਓਡੇ ਓਡੀ ਪੈਰਾਂ ਦੇ ਨਹੁੰ ਆ। ਕਰੀਬ ਸਤਾਰਾਂ ਅਠਾਰਾਂ ਸਾਲ ਹੋ ਗਏ ਆ ਸੋਨੀ ਨੂੰ ਇਦਾਂ ਹੀ ਬਸ ਬੈਠੇ ਆ।
ਵੀਰੇ, ਕੀ ਨਾਂ ਤੁਹਾਡਾ ਹੈ ਵੀਰੇ?
ਬਾਪੂ ਇੰਦਰਜੀਤ ਸਿੰਘ ਆਪਣੇ ਪੁੱਤ ਨੂੰ ਲੈ ਕੇ ਆਇਆ ਇੱਥੇ ਅੱਜ। ਭੁੱਖ ਲੱਗੀ ਆ? ਹਾਂ ਬਾਪੂ, ਆਇਆ ਛਕਾਉਂਦੇ ਆ ਪ੍ਰਸ਼ਾਦਾ ਆਪਾਂ ਕੋਈ ਨਾ। ਤੇ ਘਰ ਦੇ ਹਾਲਾਤ ਨਰਕ ਤਾਂ ਆਪਾਂ ਕਿਸੇ ਨੇ ਦੇਖਿਆ ਨਹੀਂ, ਪਰ ਜਿੱਦਾਂ ਦੇ ਇਹਨਾਂ ਦੇ ਘਰ ਦੇ ਹਾਲਾਤ ਆ, ਤੁਸੀਂ ਵੀਡੀਓ ਦੇਖੋ, ਸ਼ਾਇਦ ਨਰਕ ਵੀ ਉਸ ਤੋਂ ਚੰਗਾ ਹੋਵੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਦੇਖੋ ਜੀ ਉਸ ਗਰੀਬ ਪਰਿਵਾਰ ਦਾ, ਆਹ ਦੇਖੋ ਵੀਰ ਜੀ, ਆਹ ਦੇਖੋ ਘਰ ਆ ਜੀ।
ਘਰ ਆ ਤਾਂ
ਆਹ ਦੇਖੋ ਜੀ, ਆਹ ਖੜੇ ਆ ਜੀ। ਆਹ ਦੇਖੋ ਜੀ, ਮੁੰਡਾ ਆਹ ਪਿਆ ਜੀ, ਪੰਦਰਾਂ ਸੋਲਾਂ ਸਾਲ ਹੋ ਗਏ ਵੀਰ ਜੀ, ਬੜਾ ਔਖਾ ਜੀ।
ਪੈ ਜਾ ਇੱਥੇ।
ਆਹ ਦੇਖੋ ਜੀ ਪਿਆ ਜੀ, ਬਹੁਤ ਮਾੜੀ ਹਾਲਤ ਆ ਜੀ, ਗਰੀਬੀ। ਆਹ ਦੇਖੋ ਜੀ ਘਰ ਦਾ ਬੜੀ ਹਾਲਾਤ ਆ, ਕੋਠਾ ਚੋਂਦਾ ਜੀ। ਆਹ ਦੇਖੋ ਜੀ, ਬਹੁਤ ਬੁਰਾ ਹਾਲ ਆ ਬਾਈ ਜੀ।
ਇਹਨਾਂ ਦਾ ਬੁਰਾ ਹਾਲ ਆ ਜੀ।
ਤੁਹਾਨੂੰ ਇਹ ਵੀਡੀਓ ਪਾਉਣ ਦਾ ਸਾਡਾ ਇਹੀ ਮਕਸਦ ਆ ਵੀਰ ਜੀ, ਇਹਨਾਂ ਦਾ ਕੁਛ ਮਾੜਾ ਮੋਟਾ ਜੀ ਕੀਤਾ ਜਾਵੇ, ਇਹ ਅੱਗੇ ਬਹੁਤ ਟੈਨਸ਼ਨ 'ਚ ਆ ਜੀ।
ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ?
ਠੀਕ ਹੈ ਜੀ।
ਤੁਹਾਨੂੰ ਕੀ ਹਾਲ ਨੇ ਵੀਰੇ? ਸਤਿ ਸ੍ਰੀ ਅਕਾਲ। ਬਾਪੂ ਜੀ, ਕੀ ਨਾਂ ਆਪਣਾ?
ਇੰਦਰਜੀਤ ਸਿੰਘ।
ਇੰਦਰਜੀਤ ਸਿੰਘ। ਇਹਦਾ ਕੀ ਨਾਂ ਜੀ?
ਗੁਰਸੇਵਕ ਦਾਸ।
ਗੁਰਸੇਵਕ ਸਿੰਘ। ਤੇ ਬਾਪੂ ਕੀ ਹੋਇਆ ਇਹਨੂੰ ਵੀਰੇ ਨੂੰ?
ਇਹਨੂੰ ਹੋ ਗਿਆ ਜੀ ਦੋ ਸਾਲ, ਅਹ, ਤੇ ਦੋ ਹਜ਼ਾਰ ਸੱਤ ਚ ਮੇਰਾ ਕਾਕਾ ਵੱਡਾ ਐਕਸੀਡੈਂਟ ਨਾਲ ਮਰ ਗਿਆ ਸੀ।
ਹਾਂ।
ਉਹਨੇ ਬੋਝ ਪਾ ਲਿਆ ਇਹਨੇ।
ਦੋ ਹਜ਼ਾਰ ਸੱਤ ਦਾ?
ਹਾਂਜੀ।
ਹੁਣ ਤਾਂ ਬਾਪੂ ਚੌਵੀ ਚੱਲਦਾ ਵਾ, ਬਹੁਤ ਸਾਲ ਹੋ ਗਏ ਫਿਰ ਤਾਂ। ਪੜਿਆ ਕਿੰਨਾ ਇਹ?
ਕਾਕਾ ਵੱਡਾ ਪੜ੍ਹਿਆ ਪੜ੍ਹਿਆ ਜੀ।
ਅੱਛਾ, ਕਿੰਨੇ ਬੱਚੇ ਤੁਹਾਡੇ?
ਹਾਂ, ਪੜ੍ਹਾ। ਦੋ ਹੀ ਸੀਗੇ, ਇੱਕ ਕੁੜੀ ਆ।
ਇੱਕ ਕੁੜੀ ਆ, ਇੱਕ ਚੱਲ ਬਸਿਆ ਮੁੰਡਾ, ਇੱਕ ਇਹ ਇਹ ਆ।
ਹਾਂਜੀ। ਇਹ ਆ ਬਾ ਕੁੜੀ ਦਾ ਉਹ- ਉਹਦਾ ਦਿਮਾਗ ਹੈ ਨਹੀਂ।
ਉਹ ਕਿੱਥੇ ਆ?
ਉਹ ਮੇਰੇ ਬਾਸੀ ਕੋਲ ਰਹਿੰਦੀ ਆ।
ਉਹ ਵਿਆਹੀ ਨਹੀਂ ਹੋਈ?
ਨਹੀਂ।
ਅੱਛਾ, ਬੱਚੇ ਤਿੰਨੇ ਨਹੀਂ ਵਿਆਹੇ ਗਏ?
ਨਹੀਂ, ਵੱਡਾ ਵਿਆਹ ਸੀ, ਉਹ ਵਿਆਹ ਸੀ।
ਉਹ ਉਹਦੇ ਬੱਚੇ?
ਉਹਦੇ ਬੱਚੇ ਦੋ ਆ।
ਉਹ ਕਿੱਥੇ ਆ?
ਉਹ ਉੱਥੇ ਲੱਗੇ ਆ ਦਿਹਾੜੀ ਦੂੜੀ ਤੇ।
ਹਲਵਾਰੀ ਰਹਿੰਦੇ ਉਹ ਵੀ?
ਹਾਂਜੀ, ਹਲਵਾਰੇ।
ਤੁਸੀਂ ਕੀ ਕੰਮ ਕਰਦੇ ਹੋ ਬਾਪੂ?
ਮੈਂ ਵੀ ਦਿਹਾੜੀ ਕਰਦਾ ਸੀ।
ਦਿਹਾੜੀ ਕਰਦੇ ਸੀਗੇ। ਹੁਣ ਰੋਟੀ ਪਾਣੀ ਕਿਵੇਂ ਚੱਲਦਾ?
ਰੋਟੀ ਪਾਣੀ ਬਸ ਮਾੜਾ ਮੋਟਾ ਦੇਈ ਜਾਂਦੇ ਨੇ, ਬ- ਬਹੂ ਦੇ ਦਿੰਦੀ ਰੋਟੀ ਪਕਾ ਕੇ ਕਈ ਵਾਰੀ, ਮੈਨੂੰ ਆਪ ਪਕਾਉਣੀ ਪੈ ਜਾਂਦੀ ਕਈ ਵਾਰੀ।
ਹਾਂ। ਹੂੰ।
ਸੋਨੂੰ ਇਹ ਕਿਵੇਂ ਹਾਲਾਤ ਸੀਗੇ ਘਰ 'ਚ?
ਜੀ ਬਾਈ ਜੀ, ਹਾਲਾਤ ਜਿਵੇਂ ਕਾਫੀ, ਜਿਵੇਂ ਮੈਂ ਜਦ ਗਿਆ ਇਹਨਾਂ ਦੇ ਘਰੇ ਜੀ, ਮਤਲਬ ਬਹੁਤ ਪਿੱਟਿਆ ਸੁੱਟਿਆ ਘਰ, ਜਿਵੇਂ ਇੱਕ ਬਹੁਤ ਜਿਵੇਂ ਹੋਰ ਹੀ ਤਰ੍ਹਾਂ ਦਾ ਇਹ ਨੰਗਨ ਦਾ ਅਵਸਥਾ ਵਿੱਚ ਸੀਗਾ ਜੀ
ਮਕਾਨ ਡਿੱਗਣ ਵਾਲਾ।
ਹੂੰ
ਆ ਵੀਰਾ, ਅਤੇ ਉੱਪਰੋਂ ਵੀ ਛੱਤ ਵਗੈਰਾ ਵਿਚਾਰੇ ਦੀ ਐਂ ਡਿੱਗੀ ਹੋਈ ਜਿਵੇਂ।
ਹੁਣ ਚੋਣ ਲੱਗ ਗਿਆ, ਚੋਦਾ ਸੀ ਬੁਖਾਰ, ਹੁਣ ਜਦ ਮੀਂਹ ਪਿਆ ਹਾਏ ਚੋਰਦਾ ਇੱਥੋਂ ਸਾਰਾ ਰਜਾਈਆਂ ਭਿੱਜ ਗਿਆ ਮੇਰੇ।
ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਇੰਦਰਜੀਤ ਸਿੰਘ ਆਪਣੇ ਪੁੱਤ ਨੂੰ ਲੈ ਕੇ ਆਇਆ ਇੱਥੇ ਅੱਜ। ਸਾਡਾ ਟੀਮ ਦਾ ਮੈਂਬਰ ਸੋਨੂ ਵੀਰ ਲੈ ਕੇ ਆਇਆ ਹਲਵਾਰੇ ਪਿੰਡ ਤੋਂ, ਲੁਧਿਆਣੇ ਜ਼ਿਲ੍ਹੇ ਦਾ ਹੀ ਪਿੰਡ ਹਲਵਾਰਾ ਵਾ, ਜਿੱਥੇ ਏਅਰਫੋਰਸ ਸਟੇਸ਼ਨ ਆ ਬਹੁਤ ਵੱਡਾ। ਬਾਪੂ ਦਾ ਇੱਕ ਪੁੱਤ ਚੱਲ ਵਸਿਆ, ਉਹਦੇ ਜਾਣ ਦੇ ਦੁੱਖ 'ਚ ਇੱਕ ਪੁੱਤ ਚੁੱਪ ਹੀ ਹੋ ਗਿਆ ਉਦਣ ਦਾ, ਸੋਝੀ ਖੋ ਗਈ, ਖਤਮ ਹੋ ਗਈ, ਪਤਾ ਹੀ ਨਹੀਂ ਵੀ ਮੈਂ ਕਿੱਥੇ ਪੈਣਾ, ਕੀ ਖਾਣਾ, ਕੀ ਪਹਿਨਣਾ, ਕੱਪੜੇ ਪਾਉਣੇ ਆ ਨਹੀਂ ਪਾਉਣੇ, ਕੋਈ ਸੋਝੀ ਨਹੀਂ। ਤੇ ਘਰ ਦੇ ਹਾਲਾਤ ਨਰਕ ਤਾਂ ਆਪਾਂ ਕਿਸੇ ਨੇ ਦੇਖਿਆ ਨਹੀਂ, ਪਰ ਜਿੱਦਾਂ ਦੇ ਇਹਨਾਂ ਦੇ ਘਰ ਦੇ ਹਾਲਾਤ ਆ, ਤੁਸੀਂ ਵੀਡੀਓ ਦੇਖੋ, ਸ਼ਾਇਦ ਨਰਕ ਵੀ ਉਸ ਤੋਂ ਚੰਗਾ ਹੋਵੇ। ਇਦਾਂ ਦੇ ਹਾਲਾਤ 'ਚ ਰਹਿੰਦੇ ਸੀ ਦੋਨੋਂ ਪਿਓ ਪੁੱਤ। ਸਾਨੂੰ ਆਸ-ਪਾਸ ਦੇ ਲੋਕਾਂ ਵੱਲੋਂ ਵੀਡੀਓ ਪਾਈ ਗਈ, ਇਹਨਾਂ ਬਾਰੇ ਜਾਣਕਾਰੀ ਦਿੱਤੀ ਗਈ, ਤਾਂ ਫਿਰ ਅਸੀਂ ਆਪਣੇ ਟੀਮ ਦੇ ਮੈਂਬਰ ਸੋਨੂ ਦੀ ਡਿਊਟੀ ਲਾਈ ਤੇ ਸੋਨੂ, ਕਰਮਵੀਰ ਸਿੰਘ ਸੋਨੂ ਜਾ ਕੇ ਜਦੋਂ ਦੇਖ ਕੇ ਆਇਆ ਘਰ, ਤਾਂ ਇਹਨੇ ਵੀਰ ਨੇ ਵੀ ਦੱਸਿਆ ਵੀ ਬਾਈ ਹਾਲਾਤ ਬਹੁਤ ਮਾੜੇ ਆ, ਵੀ ਦੋਨੋਂ ਪਿਓ ਪੁੱਤ ਨੇ, ਭਤੀਜਾ ਛੋਟੇ ਹੈਗੇ ਨੇ ਬਾਪੂ ਦੇ ਪੋਤੇ ਤੇ ਨੂੰਹ, ਉਹ ਵੀ ਆਪ ਹੀ ਕਰਦੇ ਆ ਖਾਂਦੇ ਆ, ਉਹਨਾਂ ਦਾ ਵੀ ਪਿਓ ਹੈ ਨਹੀਂ, ਬਾਪੂ ਦਾ ਦੂਜਾ ਪੁੱਤ ਵੀ ਚੱਲ ਵਸਿਆ, ਤੇ ਘਰ ਦੇ ਵਿੱਚ ਹਾਲਾਤ ਬਹੁਤ ਮਾੜੇ ਆ। ਤਿੰਨ ਚਾਰ ਦਿਨ ਹੋ ਗਏ ਸੀ ਗੱਲ ਚੱਲਦਿਆਂ ਨੂੰ, ਸਾਤੋਂ ਜਾ ਨਹੀਂ ਸੀ ਹੋ ਪਾ ਰਿਹਾ। ਤਾਂ ਫਿਰ ਅੱਜ ਅਸੀਂ ਕਰਮਵੀਰ ਸਿੰਘ ਸੋਨੂ ਵੀਰ ਦੀ ਡਿਊਟੀ ਲਾਈ ਸੀ ਵੀ ਤੂੰ ਨਾਲ ਲੈ ਆਈ ਆਉਂਦਾ ਹੋਇਆ ਪਿੰਡੋਂ, ਤੇ ਆਪਾਂ ਇੱਥੇ ਵੀਰ ਦਾ ਇਲਾਜ ਸ਼ੁਰੂ ਕਰਾ ਦਈਏ। ਪਹਿਲਾਂ ਤਾਂ ਅਰਦਾਸ ਕਰਿਓ ਬਾਪੂ ਇੰਦਰਜੀਤ ਸਿੰਘ ਦੇ ਪੁੱਤ ਵਾਸਤੇ। ਬਾਪੂ ਇੰਦਰਜੀਤ ਸਿੰਘ ਵੀ ਹੁਣ ਬਜ਼ੁਰਗ ਹੋ ਗਿਆ, ਅੱਖਾਂ ਦੀ ਰੋਸ਼ਨੀ ਵੀ ਘਟ ਗਈ, ਸਰੀਰ 'ਚ ਵੀ ਉਨੀ ਤਾਕਤ ਨਹੀਂ ਰਹੀ। ਵੀ ਇਹ ਜਿਉਂਦੇ ਜੀ ਇੱਕ ਬਾਪ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਵੀ ਮੇਰੇ ਪੁੱਤ ਆ ਜਿਹੜੇ, ਉਹਨਾਂ ਨੂੰ ਮੈਂ ਵਸਦੇ ਦੇਖ ਜਾਂ ਆਪਦੇ ਪੁੱਤਾਂ ਧੀਆਂ ਨੂੰ। ਧੀਆਂ ਤਾਂ ਵਿਆਹੀਆਂ ਹੋਈਆਂ, ਚਲੋ ਆਪਦੇ ਘਰੇ ਜਿਵੇਂ ਨਾ ਜਿਵੇਂ ਹੈ ਵਕਤ ਵਧੀਆ ਨਿਕਲ ਰਿਹਾ, ਤੇ ਇਹੀ ਆ ਹੁਣ ਜਿਹੜਾ ਪਿਓ ਦੇ ਸਿਰ ਤੇ ਦਿਨ ਕੱਟਦਾ। ਤੇ ਹੁਣ ਅਰਦਾਸ ਕਰਿਓ ਦਾਸ ਨੂੰ ਵੀ ਪ੍ਰਮਾਤਮਾ ਸੋਝੀ ਬਖਸ਼ ਦੇਣ। ਦੋ ਹਜ਼ਾਰ ਸੱਤ ਤੋਂ ਲੈ ਕੇ ਹੁਣ ਤੱਕ ਵੀਰ ਦੀ ਹਾਲਤ ਦਿਨ ਬ ਦਿਨ ਬਦਤਰ ਹੁੰਦੀ ਜਾ ਰਹੀ ਹੈ। ਤੇ ਹੁਣ ਅਸੀਂ ਇੱਥੇ ਟੈਂਪਰੇਰੀ ਪੇਸ਼ੈਂਟਸ ਦੇ ਵਿੱਚ ਇਹਨੂੰ ਐਡਮਿਟ ਕਰਨ ਲੱਗੇ ਆ। ਬਾਪੂ ਜੀ, ਤੁਸੀਂ ਨਾਲ ਰਹੋਗੇ ਨਾ ਇਹਦੇ?
ਮੇਰਾ ਔਖਾ ਜੀ।
ਕਿਉਂ?
ਮੇਰੇ ਘਰੇ ਕੋਈ ਹੈ ਨਹੀਂ।
ਨਹੀਂ ਬਾਪੂ, ਘਰ ਦੇ ਕੋਲ ਨਹੀਂ, ਇਹਦੇ ਕੋਲ ਰਹਿਣਾ ਪੈਣਾ ਤੈਨੂੰ।
ਉਹ ਦੋ ਪਾਸੇ ਦਾ ਬੇਤ ਬੇਤ ਕਰ ਲੂਗਾ, ਮੈਂ ਰੋਟੀ ਖਾਊਗਾ।
ਨਹੀਂ, ਰੋਟੀ ਬਾਪੂ ਤੈਨੂੰ ਪ੍ਰਸ਼ਾਦਾ ਪਾਣੀ ਇੱਥੋਂ ਮਿਲੂਗਾ ਸਾਰਾ, ਇਹਨੂੰ ਵੀ ਮਿਲੂਗਾ, ਤੈਨੂੰ ਵੀ ਮਿਲੂਗਾ, ਪਰ ਇਹਦੇ ਨਾਲ ਰੁਕਣਾ ਪੈਣਾ ਬਾਪੂ ਤੈਨੂੰ, ਇਕੱਲੇ ਨੂੰ ਨਹੀਂ ਰੱਖ ਛੱਡ ਸਕਦਾ ਤੂੰ।
ਚੱਲ ਕੋਈ
ਨਹੀਂ ਬਾਪੂ, ਇਹ ਕੋਈ ਕਟਰੂ ਬਸ਼ਰੂ ਥੋੜੀ ਆ ਵੀ ਤੂੰ ਇਹਨੂੰ ਛੱਡ ਕੇ ਚਲੇ ਜਾਏਂਗਾ, ਤੇਰਾ ਪੁੱਤ ਆ।
ਇਹ ਚਲ ਕੋਈ ਨਹੀਂ, ਉਹ ਲੈਟਰਿੰਗ ਉੱਤੇ ਕਰ ਦਿੱਤਾ।
ਉਹ ਕੋਈ ਨਾ, ਅਸੀਂ ਸਾਂਭਾਂਗੇ ਇੱਥੇ, ਨਵਾਵਾਂ ਧਵਾਵਾਂਗੇ ਵੀ, ਲੀੜਾ ਕੱਪੜਾ ਵੀ ਬਦਲਾਂਗੇ, ਤੇ ਤੂੰ ਬਸ ਇਹਦੇ ਕੋਲੇ ਰਹਿਣਾ।
ਕੋਈ ਨਹੀਂ, ਕੋਈ ਨਹੀਂ,
ਜੇ ਜਿੰਨਾ ਟਾਈਮ ਇਹ ਆਪਦੇ ਜੋਗਾ ਨਹੀਂ ਹੁੰਦਾ ਇਹ, ਉਹਨਾਂ ਟਾਈਮ ਅਸੀਂ ਇੱਥੇ ਰੱਖਾਂਗੇ ਇਹਨੂੰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਚੰਗਾ ਜੀ।
ਠੀਕ ਆ? ਹਾਂ, ਇਹਦਾ ਘਰੇ ਕੀ ਨਾਮ ਨਾਲ ਬੁਲਾਉਂਦੇ ਇਹਨੂੰ?
ਸੋਨੀ।
ਸੋਨੀ ਕਹਿੰਦੇ ਹੋ?
ਸੋਨੀ।
ਪੂਰਾ ਨਾਂ ਨਹੀਂ ਲੈਂਦੇ?
ਨਾ।
ਪੂਰਾ ਨਾਂ ਦੱਸਿਆ ਤੁਸੀਂ?
ਆ- ਗੁਰਸੇਵਕ ਦਾਸ।
ਗੁਰਸੇਵਕ ਦਾਸ। ਸੋਨੀ, ਓ ਸੋਨੀ, ਸੋਨੀ ਓਏ, ਕਿਵੇਂ ਸੋਨੀ, ਠੀਕ ਆ? ਹੱਥ ਖੋਲ ਆ। ਦੇਖੋ ਕਿੱਡੇ ਕਿੱਡੇ ਨਹੁੰ ਲੰਬੇ ਆ। ਹਜੇ ਤਾਂ ਅੱਜ ਵੀਰ ਕੱਪੜੇ ਪਵਾ ਕੇ ਸਾਫ਼ ਸੁਥਰੇ ਲੈ ਕੇ ਆਇਆ ਇੱਥੇ, ਨਹੀਂ ਤਾਂ ਨੰਗਾ ਹੀ ਰਹਿੰਦਾ ਸੀ।
ਹਾਂ ਤੇ ਕਿੱਦਾਂ ਸੋਨੀ।
ਦੇਖੋ ਸੋਨੀ ਦੇ ਪੈਰਾਂ ਦੇ ਨਹੁੰ, ਓਡੀਆਂ ਓਡੀਆਂ ਪੈਰਾਂ ਦੀਆਂ ਉਂਗਲਾਂ ਵਾ ਤੇ ਓਡੇ ਓਡੀ ਪੈਰਾਂ ਦੇ ਨਹੁੰ ਆ। ਤੇ ਇਹ ਅੰਦਰ ਹੀ ਬਸ ਪਿਆ। ਦੋ ਹਜ਼ਾਰ ਸੱਤ ਤੋਂ ਲੈ ਕੇ ਅੱਜ ਤੱਕ ਦਾ ਸਮਾਂ ਤੁਸੀਂ ਦੇਖੋ ਕਿੰਨਾ ਬੀਤ ਗਿਆ। ਕਰੀਬ ਸਤਾਰਾਂ ਅਠਾਰਾਂ ਸਾਲ ਹੋ ਗਏ ਆ ਸੋਨੀ ਨੂੰ ਇਦਾਂ ਹੀ ਬਸ ਬੈਠੇ ਆ। ਪਿਓ ਪਹਿਲਾਂ ਦਿਹਾੜੀ ਕਰਕੇ ਰੋਟੀ ਖਵਾ ਦਿੰਦਾ ਸੀ, ਹੁਣ ਪੋਤੇ ਦਿਹਾੜੀ ਕਰਦੇ ਆ, ਬਾਪੂ ਤੋਂ ਤਾਂ ਜਾ ਨਹੀਂ ਹੁੰਦਾ ਦਿਹਾੜੀ, ਤੇ ਹੁਣ ਉਹ ਕਿਵੇਂ ਨਾ ਕਿਵੇਂ ਰੋਟੀ ਜੋਗਾ ਇੰਤਜ਼ਾਮ ਕਰ ਦਿੰਦੇ ਆ ਤੇ ਦੋਨੋਂ ਪਿਓ ਪੁੱਤ ਬੈਠੇ ਰੋਟੀ ਖਾਈ ਜਾਂਦੇ ਆ। ਤੇ ਬਸ ਅਰਦਾਸ ਕਰਿਓ ਬਾਪੂ ਦਾ ਪੁੱਤ ਗੁਰਸੇਵਕ ਠੀਕ ਹੋਵੇ, ਤੰਦਰੁਸਤ ਹੋਵੇ। ਬਾਪੂ ਦਾ ਵੀ ਅਸੀਂ ਚੈੱਕਅਪ ਕਰਾਵਾਂਗੇ। ਬਾਪੂ ਵੀ ਹੁੰਗਾਂ ਜਿਹੀਆਂ ਮਾਰੀ ਜਾਂਦਾ, ਇਹ ਵੀ ਨਹੀਂ ਠੀਕ, ਕਿਉਂਕਿ ਇਸ ਉਮਰ ਦੇ ਵਿੱਚ ਤਾਂ ਉਹੀ ਕਈ ਬਿਮਾਰੀਆਂ ਆ ਲੱਗਦੀਆਂ, ਤੇ ਘਰ ਦੇ ਵਿੱਚ ਹਾਲਾਤ ਜਿਨ੍ਹਾਂ ਦੇ ਇਦਾਂ ਦੇ ਹੋਣ, ਛੱਤਾਂ ਟਪਕਦੀਆਂ ਹੋਣ ਤੇ ਘਰ 'ਚ ਕੋਈ ਪੱਖੇ ਕੂਲਰ ਦਾ ਇੰਤਜ਼ਾਮ ਨਹੀਂ, ਕੋਈ ਸਾਫ਼ ਪਾਣੀ ਦਾ ਇੰਤਜ਼ਾਮ ਨਹੀਂ, ਤਾਂ ਬੰਦਾ ਬਿਮਾਰ ਹੋਣਾ ਤਾਂ ਨਾਰਮਲੀ ਗੱਲ ਆ। ਧੰਨਵਾਦ ਆ ਸੋਨੂ ਜੀ ਤੁਹਾਡਾ, ਸ਼ੁਕਰੀਆ ਬਹੁਤ ਬਹੁਤ। ਸਾਡੇ ਜਿਵੇਂ ਸਫਾਈ ਕਰਮਚਾਰੀ ਜਿਹੜੇ ਕੰਮ ਕਰਦੇ ਆ, ਉਹਨਾਂ ਦੇ ਵਿੱਚੋਂ ਵੀਰ ਆ ਜਿਹੜਾ ਹਲਵਾਰੇ ਦਾ ਵਾ, ਉਹਨੇ ਵੀਰ ਨੇ ਸਾਨੂੰ ਵੀਡੀਓ ਪਾਈ ਸੀ ਤੇ ਅੱਜ ਬਾਪੂ ਜੀ ਆਪਣੇ ਬੇਟੇ ਨੂੰ ਲੈ ਕੇ ਇੱਥੇ ਪਹੁੰਚੇ ਆ। ਇਸ ਅਰਦਾਸ ਕਰਿਓ ਤੁਸੀਂ ਵੀ ਵੀ ਇਹ ਵੀਰ ਠੀਕ ਹੋ ਕੇ ਜਾਵੇ ਇੱਥੋਂ, ਤੰਦਰੁਸਤ ਹੋ ਕੇ ਜਾਵੇ ਘਰੇ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਖਾਲਸਾ, waheguru ਜੀ।